ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਉਮੀਦ ਕਰਦਾ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਣੇ ਆ। ਅੱਜ ਦੀ ਵੀਡੀਓ ਵਿੱਚ ਡਿਸਕਸ ਕਰਨ ਜਾ ਰਹੇ ਹਾਂ ਕਿ ਰਾਜਸਥਾਨ ਦੇ ਵਿੱਚ ਸੈਕੰਡ ਗ੍ਰੇਡ ਟੀਚਰ ਭਰਤੀ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ। ਇਹਦੇ ਵਿੱਚ ਤੁਹਾਨੂੰ ਐਲੀਜੀਬਿਲਟੀ ਕ੍ਰਾਈਟੇਰੀਆ ਕੀ ਦੇਖਣ ਨੂੰ ਮਿਲੇਗਾ, ਟੋਟਲ ਵੈਕੈਂਸੀਜ਼ ਸਬਜੈਕਟ ਵਾਈਜ਼ ਕਿੰਨੀਆਂ ਦੇਖਣ ਨੂੰ ਮਿਲਣਗੀਆਂ, ਸਿਲੈਕਸ਼ਨ ਪ੍ਰੋਸੈਸ ਕੀ ਹੈਗਾ ਜੀ, ਐਗਜ਼ਾਮ ਪੈਟਰਨ ਕੀ ਹੈ, ਸਿਲੇਬਸ ਕੀ ਹੈ, ਇੰਪੋਰਟੈਂਟ ਡੇਟਸ, ਭਾਵ ਇਹ ਕਿ ਤੁਸੀਂ ਕਦੋਂ ਤੋਂ ਅਪਲਾਈ ਕਰ ਸਕਦੇ ਹੋ, ਲਾਸਟ ਡੇਟ ਕੀ ਹੈਗੀ ਹੈ, ਜਦੋਂ ਤੁਸੀਂ ਆਨਲਾਈਨ ਅਪਲਾਈ ਕਰੋਗੇ ਤਾਂ ਉਹਦੀ ਐਪਲੀਕੇਸ਼ਨ ਫੀਸ ਕਿੰਨੀ ਹੋਏਗੀ, ਜੇਕਰ ਤੁਹਾਡਾ ਸੀਟੈਟ ਜਾਂ ਫਿਰ ਰੀਟ ਦਾ ਪੇਪਰ ਨਹੀਂ ਪਾਸ, ਕੀ ਤੁਸੀਂ ਫਿਰ ਵੀ ਇਹਨਾਂ ਵੈਕੈਂਸੀਜ਼ ਦੇ ਵਿੱਚ ਅਪਲਾਈ ਕਰ ਸਕਦੇ ਹੋ, ਐਂਡ ਜਿਹੜੇ ਅਦਰ ਸਟੇਟ ਦੇ ਸਟੂਡੈਂਟ ਨੇ, ਖਾਸ ਕਰਕੇ ਪੰਜਾਬ ਵਾਲੇ, ਕੀ ਪੰਜਾਬ ਵਾਲੇ ਸਾਥੀ ਇਹਨਾਂ ਵੈਕੈਂਸੀਜ਼ ਦੇ ਵਿੱਚ ਅਪਲਾਈ ਕਰ ਸਕਦੇ ਨੇ? ਜੇਕਰ ਤੁਸੀਂ ਆਨਲਾਈਨ ਅਪਲਾਈ ਕਰ ਦਿੰਦੇ ਹੋ ਤਾਂ ਤੁਹਾਡਾ ਐਗਜ਼ਾਮ ਸੈਂਟਰ ਕਿੱਥੇ ਬਣੇਗਾ ਐਂਡ ਤੁਸੀਂ ਕਿਸ ਤਰੀਕੇ ਨਾਲ ਆਨਲਾਈਨ ਅਪਲਾਈ ਕਰ ਸਕਦੇ ਹੋ, ਸਾਰੀਆਂ ਗੱਲਾਂ ਦੀ ਡਿਸਕਸ਼ਨ ਆਪਾਂ ਇਸ ਵੀਡੀਓ ਵਿੱਚ ਕਰਨ ਜਾ ਰਹੇ ਹਾਂ। ਜੇਕਰ ਤੁਸੀਂ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਕਿਉਂਕਿ ਅਸੀਂ ਇਸ ਤਰ੍ਹਾਂ ਦੀਆਂ ਇਨਫੋਰਮੇਟਿਵ ਐਂਡ ਇੰਟਰਸਟਿੰਗ ਵੀਡੀਓਜ਼ ਬਣਾਉਂਦੇ ਰਹਿੰਦੇ ਹਾਂ। ਸੋ ਸ਼ੁਰੂਆਤ ਕਰਦੇ ਹਾਂ ਅੱਜ ਦੀ ਆਪਣੀ ਵੀਡੀਓ ਦੀ। ਗੱਲ ਕਰ ਰਹੇ ਸੀਗੇ ਕਿ ਰਾਜਸਥਾਨ ਦੇ ਵਿੱਚ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਟੀਚਰ ਭਰਤੀ ਦਾ, 2025 ਵਿੱਚ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ, ਬਟ ਜਿਹੜੀ ਪ੍ਰੀਖਿਆ ਕੰਡਕਟ ਕਰਵਾਈ ਜਾਣੀ ਆ ਉਹ ਕੰਡਕਟ ਕਰਵਾਈ ਜਾਏਗੀ ਜੀ ਜੁਲਾਈ 2026 ਦੇ ਵਿੱਚ। ਇਹਦਾ ਮਤਲਬ ਇਹ ਹੈ ਕਿ ਜੇਕਰ ਤੁਹਾਡੀ ਤਿਆਰੀ ਜ਼ੀਰੋ ਹੈ, ਤੁਸੀਂ ਹੁਣ ਤੋਂ ਵੀ ਤਿਆਰੀ ਕਰਨ ਲੱਗਦੇ ਹੋ, ਫਿਰ ਵੀ ਤੁਸੀਂ ਇਹਨਾਂ ਵੈਕੈਂਸੀਜ਼ ਦੇ ਵਿੱਚ ਅਪਲਾਈ ਕਰਕੇ ਜੌਬ ਹਾਸਲ ਕਰ ਸਕਦੇ ਹੋ। ਸੈਲਰੀ ਦੀ ਮੈਂ ਜੇਕਰ ਗੱਲ ਕਰਾਂ, 65K plus ਜਿਹੜੀ ਸੈਲਰੀ ਹੈਗੀ ਹੈ ਜੀ ਦੇਖਣ ਨੂੰ ਮਿਲੂਗੀ, ਲਗਭਗ 65,000 ਤੋਂ ਜ਼ਿਆਦਾ ਤੁਹਾਨੂੰ ਸੈਲਰੀ ਦੇਖਣ ਨੂੰ ਮਿਲੂਗੀ ਆਫਟਰ ਪ੍ਰੋਬੇਸ਼ਨ ਪੀਰੀਅਡ। ਹੋ ਸਕਦਾ 30-35 ਹਜ਼ਾਰ ਹੋਵੇ ਡਿਊਰਿੰਗ ਪ੍ਰੋਬੇਸ਼ਨ, ਬਟ ਇਹ ਗੱਲਾਂ ਦੱਸਣੀਆਂ ਜ਼ਰੂਰੀ ਨੇ, ਫਿਰ ਹੀ ਤੁਹਾਡੇ ਅੰਦਰ ਮੋਟੀਵੇਸ਼ਨ ਆਉਂਦੀ ਆ ਜਦੋਂ ਆਪਾਂ ਸੈਲਰੀ ਦੀ ਗੱਲ ਕਰਦੇ ਹਾਂ। ਸੋ ਮੈਂ ਗੱਲ ਕਰ ਰਿਹਾ ਸੀਗਾ ਕਿ ਰਾਜਸਥਾਨ ਦੇ ਵਿੱਚ ਲਗਭਗ 6500 ਟੀਚਰ ਭਰਤੀ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ। 6500 ਟੋਟਲ ਪੋਸਟਾਂ ਦੀ ਜਿਹੜੀ ਗਿਣਤੀ ਹੈਗੀ ਆ ਜੀ ਉਹ ਦੇਖਣ ਨੂੰ ਮਿਲਦੀ ਆ। ਇਹਦੇ ਵਿੱਚ ਤੁਹਾਨੂੰ ਸਬਜੈਕਟ ਕਿਹੜੇ-ਕਿਹੜੇ ਦੇਖਣ ਨੂੰ ਮਿਲਦੇ ਨੇ ਜੀ? ਇਹਦੇ ਵਿੱਚ ਤੁਹਾਨੂੰ ਹਿੰਦੀ, ਅੰਗਰੇਜ਼ੀ, ਸੰਸਕ੍ਰਿਤ, ਮੈਥ, ਸਾਇੰਸ, SST, Urdu, Punjabi, Sindhi ਅਤੇ ਗੁਜਰਾਤੀ, ਜਿੰਨੇ ਸਬਜੈਕਟਸ ਮੈਂ ਤੁਹਾਡੇ ਸਾਹਮਣੇ ਬੋਲੇ ਆ, ਇਹਨਾਂ ਸਾਰੇ ਸਬਜੈਕਟਾਂ ਦੀ ਜਿਹੜੀ ਵੈਕੈਂਸੀਜ਼ ਹੈਗੀ ਆ ਜੀ ਉਹ ਦੇਖਣ ਨੂੰ ਮਿਲੇਗੀ। ਹਿੰਦੀ ਦੀਆਂ ਲਗਭਗ 1000 ਪੋਸਟਾਂ ਨੇ, ਇੰਗਲਿਸ਼ ਦੀਆਂ ਵੀ ਲਗਭਗ 1100 ਪੋਸਟਾਂ ਨੇ, ਮੈਥ ਦੀਆਂ ਵੀ 11-1200 ਪੋਸਟਾਂ ਹੈਗੀਆਂ ਨੇ ਤੇ ਇਸੇ ਤਰੀਕੇ ਨਾਲ SST ਦੀਆਂ ਲਗਭਗ 400 ਪੋਸਟਾਂ ਦੇਖਣ ਨੂੰ ਮਿਲਣਗੀਆਂ। ਐਂਡ ਇਹ ਸਾਰੀ ਜਾਣਕਾਰੀ ਤੁਸੀਂ ਆਪਣੇ ਟੈਲੀਗ੍ਰਾਮ ਚੈਨਲ ਤੋਂ ਵੀ ਪ੍ਰਾਪਤ ਕਰ ਸਕਦੇ ਹੋ। ਵੈਸੇ ਮੈਂ ਤੁਹਾਨੂੰ ਦੱਸਤਾ ਆ ਕਿ ਕਿਹੜੇ-ਕਿਹੜੇ ਸਬਜੈਕਟ ਦੀਆਂ ਲਗਭਗ ਕਿੰਨੀਆਂ ਕੁ ਵੈਕੈਂਸੀਜ਼ ਤੁਹਾਨੂੰ ਦੇਖਣ ਨੂੰ ਮਿਲਣਗੀਆਂ।
ਹੁਣ ਅਸੀਂ ਗੱਲ ਕਰ ਲੈਂਦੇ ਹਾਂ ਕਿ ਇਹਦੇ ਵਿੱਚ ਜਿਹੜਾ ਐਲੀਜੀਬਿਲਟੀ ਕ੍ਰਾਈਟੇਰੀਆ ਹੋਊਗਾ ਸਬਜੈਕਟ ਵਾਈਜ਼। ਸਬਜੈਕਟ ਵਾਈਜ਼ ਕਾਫੀ ਸਾਰੇ ਸਟੂਡੈਂਟ ਨੂੰ ਸਮੱਸਿਆ ਆਉਂਦੀ ਹੈ ਕਿ sir, subject wise eligibility criteria ਬਾਰੇ ਜ਼ਰੂਰ ਦੱਸਿਆ ਜਾਵੇ। ਜਿਵੇਂ ਕਿ ਜੇਕਰ ਤੁਸੀਂ ਆਨਲਾਈਨ ਅਪਲਾਈ ਕਰ ਰਹੇ ਹੋ ਹਿੰਦੀ, ਅੰਗਰੇਜ਼ੀ, ਸੰਸਕ੍ਰਿਤ, ਉਰਦੂ, ਪੰਜਾਬੀ, ਸਿੰਧੀ ਅਤੇ ਗੁਜਰਾਤੀ ਦੇ ਵਿੱਚ, ਤਾਂ ਇਹਨਾਂ ਸਬਜੈਕਟਾਂ ਦੇ ਵਿੱਚ ਐਲੀਜੀਬਿਲਟੀ ਕ੍ਰਾਈਟੇਰੀਆ ਕੀ ਹੋਣਾ ਚਾਹੀਦਾ ਆ ਕਿ ਤੁਸੀਂ ਗ੍ਰੈਜੂਏਸ਼ਨ ਦੇ ਵਿੱਚ ਇਹ ਜਿਹੜਾ ਸਬਜੈਕਟ ਹੈ, ਲਿਟਰੇਚਰ ਸਬਜੈਕਟ ਦੀ ਜੇ ਮੈਂ ਗੱਲ ਕਰਾਂ, ਤਾਂ ਤੁਸੀਂ ਇਹ ਸਬਜੈਕਟ ਜ਼ਰੂਰ ਪੜ੍ਹਿਆ ਹੋਵੇ, ਪਲੱਸ ਤੁਸੀਂ ਬੀਐਡ ਕੀਤੀ ਹੋਵੇ। ਬੀਐਡ ਦੇ ਵਿੱਚ ਸੇਮ ਸਬਜੈਕਟ ਪੜ੍ਹਿਆ ਹੋਊਗਾ ਜਾਂ ਫਿਰ ਨਹੀਂ, ਇਹ ਇਹਨਾਂ ਨੇ ਕੋਈ ਕੰਡੀਸ਼ਨ ਨਹੀਂ ਲਗਾਈ ਹੋਈ, ਬਟ ਤੁਸੀਂ ਗ੍ਰੈਜੂਏਸ਼ਨ ਜ਼ਰੂਰ ਕੀਤੀ ਹੋਵੇ ਪਲੱਸ ਬੀਐਡ ਕੀਤੀ ਹੋਵੇ, ਫਿਰ ਤੁਸੀਂ ਇਹਨਾਂ ਪੋਸਟਾਂ ਦੇ ਵਿੱਚ ਅਪਲਾਈ ਕਰਨ ਦੇ ਲਈ ਐਲੀਜੀਬਲ ਹੋ, ਜਿਹੜੇ ਮੈਂ ਸਬਜੈਕਟ ਦੱਸੇ ਸੀਗੇ। ਜੇਕਰ ਤੁਸੀਂ ਸਾਇੰਸ ਟੀਚਰ ਬਣਨ ਜਾ ਰਹੇ ਹੋ ਜਾਂ ਫਿਰ ਇਹਦੇ ਵਿੱਚ ਅਪਲਾਈ ਕਰੋਗੇ, ਤਾਂ ਇਹਦੇ ਵਿੱਚ ਤੁਸੀਂ ਗ੍ਰੈਜੂਏਸ਼ਨ ਕੀਤੀ ਹੋਵੇ ਕੋਈ ਵੀ ਦੋ ਸਾਇੰਸ ਵਾਲੇ ਸਬਜੈਕਟਾਂ ਨਾਲ। ਉਹ ਦੋ ਸਬਜੈਕਟ ਕਿਹੜੇ ਹੋ ਸਕਦੇ ਨੇ ਜੀ? ਫਿਜ਼ਿਕਸ, ਕੈਮਿਸਟਰੀ, ਜ਼ੂਲੋਜੀ, ਬੋਟਨੀ, ਇਹਨਾਂ ਦੇ ਵਿੱਚੋਂ ਕੋਈ ਵੀ ਜਿਹੜਾ ਸਬਜੈਕਟ ਹੈਗਾ ਜੀ, ਦੋ, ਐਨੀ ਟੂ, ਇਹ ਸਬਜੈਕਟਸ ਪੜ੍ਹੇ ਹੋਣ ਤੇ ਪਲੱਸ ਤੁਸੀਂ ਬੀਐਡ ਜ਼ਰੂਰ ਕੀਤੀ ਹੋਵੇ। ਹੁਣ ਅਸੀਂ ਗੱਲ ਕਰ ਲੈਂਦੇ ਹਾਂ, ਜੇਕਰ ਤੁਸੀਂ ਐਸਐਸਟੀ ਵਿੱਚ ਅਪਲਾਈ ਕਰਨ ਜਾ ਰਹੇ ਹੋ, ਐਸਐਸਟੀ ਵਿੱਚ ਅਪਲਾਈ ਕਰਨ ਦੇ ਲਈ ਤੁਸੀਂ ਕੋਈ ਵੀ ਦੋ ਐਸਐਸਟੀ ਦੇ ਸਬਜੈਕਟ ਪੜ੍ਹੇ ਹੋਣ, ਜਿਹਦੇ ਵਿੱਚ ਮੈਂ ਦੱਸ ਰਿਹਾ ਤੁਹਾਨੂੰ History, geography, economics, political science, sociology, public administration, philosophy, ਤੇ ਇਹਦੇ ਨਾਲ ਤੁਸੀਂ ਬੀਐਡ ਦਾ ਜਿਹੜਾ ਕੋਰਸ ਹੈਗਾ ਜੀ, ਉਹ ਜ਼ਰੂਰ ਕੀਤਾ ਹੋਵੇ। ਬੀਐਡ ਵਿੱਚ ਟੀਚਿੰਗ ਆਫ ਐਸਐਸਟੀ ਪੜ੍ਹੀ, ਨਹੀਂ ਪੜ੍ਹੀ, ਇਹਦੇ ਵਿੱਚ ਕੋਈ ਕੰਡੀਸ਼ਨ ਇਹਦੇ ਵਿੱਚ ਇਹਨਾਂ ਵੱਲੋਂ ਨਹੀਂ ਲਗਾਈ ਗਈ। ਸਿਲੈਕਸ਼ਨ ਪ੍ਰੋਸੈਸ ਕੀ ਹੈ ਜੀ? ਸਿਲੈਕਸ਼ਨ ਪ੍ਰੋਸੈਸ ਬੜਾ ਹੀ ਸਿੰਪਲ ਹੈ। ਇੱਕ ਤੁਹਾਡੇ ਤੋਂ ਟੈਸਟ ਲਿਆ ਜਾਏਗਾ। ਟੈਸਟ ਕਿੰਨੇ ਨੰਬਰਾਂ ਦਾ ਹੋਊਗਾ, ਇਹਦੇ ਬਾਰੇ ਤਾਂ ਮੈਂ ਜ਼ਰੂਰ ਗੱਲ ਕਰੂੰਗਾ ਹੀ, ਬਟ ਇਸ ਟੈਸਟ ਤੋਂ ਬਾਅਦ ਤੁਹਾਡੀ ਸਿਰਫ ਤੇ ਸਿਰਫ ਡਾਕੂਮੈਂਟ ਵੈਰੀਫਿਕੇਸ਼ਨ ਹੋਊਗੀ ਤੇ ਮੈਡੀਕਲ ਵਗੈਰਾ ਹੋਣਾ ਆ। ਉਸ ਤੋਂ ਬਾਅਦ ਤੁਹਾਨੂੰ ਜਿਹੜੀ ਜੌਬ ਹੈਗੀ ਆ, ਉਹ ਮਿਲ ਜਾਣੀ ਆ। ਸਿਲੈਕਸ਼ਨ ਪ੍ਰੋਸੈਸ ਬਾਰੇ ਮੈਂ ਤੁਹਾਨੂੰ ਦੱਸਤਾ ਆ। ਨੈਗੇਟਿਵ ਮਾਰਕਿੰਗ ਦੇਖਣ ਨੂੰ ਮਿਲੂਗੀ? ਬਿਲਕੁਲ ਨੈਗੇਟਿਵ ਮਾਰਕਿੰਗ ਤੁਹਾਨੂੰ ਦੇਖਣ ਨੂੰ ਮਿਲੂਗੀ। ਇਸ ਟੈਸਟ ਦੇ ਵਿੱਚ 40% ਨੰਬਰ ਲੈਣੇ ਬਹੁਤ ਜ਼ਰੂਰੀ ਨੇ। ਐਂਡ ਇਸ ਪ੍ਰੀਖਿਆ ਦੇ ਵਿੱਚ ਤੁਹਾਨੂੰ ਪੇਪਰ 1 ਅਤੇ ਪੇਪਰ 2 ਦੇਖਣ ਨੂੰ ਮਿਲੇਗਾ। ਪੇਪਰ 1 ਜਿਹੜਾ ਹੋਏਗਾ ਜੀ, 200 ਨੰਬਰਾਂ ਦਾ ਹੋਏਗਾ, 100 ਕੁਐਸਚਨਸ ਪੁੱਛੇ ਜਾਣਗੇ, ਇੱਕ ਕੁਐਸਚਨ 2 ਨੰਬਰ ਦਾ ਹੋਣਾ ਆ, ਜਿਹਦੇ ਵਿੱਚ ਤੁਹਾਡੇ ਤੋਂ ਰਾਜਸਥਾਨ ਜੀਕੇ, ਕਰੰਟ ਅਫੇਅਰ, ਇੰਡੀਆ ਦੀ ਜਾਂ ਫਿਰ ਵਰਲਡ ਦੀ ਜੀਕੇ ਪੁੱਛੀ ਜਾਏਗੀ, ਐਜੂਕੇਸ਼ਨਲ ਸਾਈਕੋਲੋਜੀ ਵੀ ਤੁਹਾਡੇ ਤੋਂ ਪੁੱਛੀ ਜਾਏਗੀ। ਪੇਪਰ 2 ਜਿਹੜਾ ਹੋਏਗਾ ਜੀ, 300 ਨੰਬਰਾਂ ਦਾ ਪੇਪਰ ਹੋਣਾ ਆ, 150 ਪ੍ਰਸ਼ਨ ਪੁੱਛੇ ਜਾਣਗੇ, 2.5 ਘੰਟਿਆਂ ਦਾ ਪੇਪਰ ਹੋਊਗਾ। ਐਂਡ ਇਸ ਪੇਪਰ ਦੇ ਵਿੱਚ ਤੁਹਾਡਾ ਜਿਹੜਾ ਸਬਜੈਕਟ ਹੋਏਗਾ ਜੀ, ਸਬਜੈਕਟ ਨੌਲੇਜ ਪੁੱਛੀ ਜਾਏਗੀ, ਪਲੱਸ ਸਬਜੈਕਟ ਦੀ ਪੈਡਾਗੋਜੀ ਵੀ ਪੁੱਛੀ ਜਾਏਗੀ। ਐਂਡ ਤੁਸੀਂ ਇਹਨਾਂ ਵੈਕੈਂਸੀਜ਼ ਦੇ ਵਿੱਚ ਕਦੋਂ ਤੋਂ ਅਪਲਾਈ ਕਰ ਸਕਦੇ ਹੋ? ਅੱਜ ਮੈਂ 19 ਅਗਸਤ 2025 ਨੂੰ ਇਸ ਵੀਡੀਓ ਨੂੰ ਰਿਕਾਰਡ ਕਰ ਰਿਹਾ ਐਂਡ ਅੱਜ ਦੇ ਦਿਨ ਤੋਂ ਹੀ ਤੁਸੀਂ ਇਹਨਾਂ ਵੈਕੈਂਸੀਜ਼ ਦੇ ਵਿੱਚ ਅਪਲਾਈ ਕਰ ਸਕਦੇ ਹੋ।
ਲਾਸਟ ਡੇਟ ਹੈਗੀ ਆ ਆਨਲਾਈਨ ਅਪਲਾਈ ਕਰਨ ਦੀ 17 ਸਤੰਬਰ 2025। ਐਪਲੀਕੇਸ਼ਨ ਫੀ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਜਿਹੜੀ ਫੀਸ ਲੱਗੇਗੀ ਜਨਰਲ ਕੈਟਾਗਰੀ ਦੀ, ਜਾਂ ਫਿਰ ਕਹਿ ਸਕਦੇ ਹਾਂ ਕਿ ਜਿਹੜੇ ਪੰਜਾਬ ਵਾਲੇ ਸਾਥੀ ਨੇ, ਉਹ ਤਾਂ ਐਜ਼ ਅ ਜਨਰਲ ਕੈਟਾਗਰੀ he apply ਕਰਨਗੇ, ਉਹਨਾਂ ਦੀ ਜਿਹੜੀ ਫੀਸ ਲੱਗੇਗੀ ਜੀ, ਉਹ ਲੱਗੇਗੀ 600 ਰੁਪਏ। ਬਾਕੀ ਹੋਰ ਜਿਹੜੀਆਂ ਰਿਜ਼ਰਵਡ ਕੈਟਾਗਰੀਜ਼ ਹੋਣਗੀਆਂ, ਉਹਨਾਂ ਦੀ ਫੀਸ ਤੁਹਾਨੂੰ 400 ਦੇਖਣ ਨੂੰ ਮਿਲੇਗੀ। ਕੀ ਇਹਦੇ ਵਿੱਚ ਸੀਟੈਟ, ਰੀਟ ਜਾਂ ਫਿਰ ਪੀਐਸ ਟੈਟ ਜਾਂ ਫਿਰ ਟੈਟ ਕਹਿ ਸਕਦੇ ਹਾਂ, ਕੀ ਟੈਟ ਮੰਗਿਆ ਗਿਆ ਇਹਦੇ ਵਿੱਚ ਜੇ ਤੁਸੀਂ ਇਹਨਾਂ ਵਿੱਚ ਅਪਲਾਈ ਕਰਨਾ ਚਾਹੁੰਦੇ ਹੋ? ਬਿਲਕੁਲ ਨਹੀਂ, ਟੈਟ ਦੀ ਕੋਈ ਕੰਡੀਸ਼ਨ ਇਹਦੇ ਵਿੱਚ ਤੁਹਾਨੂੰ ਦੇਖਣ ਨੂੰ ਨਹੀਂ ਮਿਲੂਗੀ। ਤੇ ਕੁਝ ਸਾਥੀ ਪੁੱਛਣਗੇ ਕਿ ਸਰ, ਸੀਟੈਟ ਤਾਂ ਮੰਗਿਆ ਨਹੀਂ ਗਿਆ ਜਾਂ ਫਿਰ ਰੀਟ ਤਾਂ ਮੰਗਿਆ ਨਹੀਂ ਗਿਆ, ਕੀ ਇਹ ਸਰਕਾਰੀ ਵੈਕੈਂਸੀਜ਼ ਹੀ ਨੇ? ਬਿਲਕੁਲ, ਇਹ ਸਰਕਾਰੀ ਪੋਸਟਾਂ ਹੀ ਨੇ, ਰੈਗੂਲਰ ਵੈਕੈਂਸੀਜ਼ ਨੇ, ਪੱਕੀਆਂ ਵਾਲੀਆਂ ਵੈਕੈਂਸੀਜ਼ ਦੀ ਮੈਂ ਗੱਲ ਕਰ ਰਿਹਾ, ਪੱਕੀਆਂ ਵੈਕੈਂਸੀਜ਼ ਹੀ ਨੇ। ਐਂਡ ਇਹਦੇ ਵਿੱਚ ਸੀਟੈਟ, ਰੀਟ ਤਾਂ ਚਲੋ ਨਹੀਂ ਮੰਗਿਆ ਗਿਆ, ਐਂਡ ਅਦਰ ਸਟੇਟ ਵਾਲੇ ਜਿਹੜੇ ਕੈਂਡੀਡੇਟ ਨੇ, ਪੰਜਾਬ ਵਾਲੇ ਜਾਂ ਫਿਰ ਕੋਈ ਹੋਰ ਹਰਿਆਣੇ ਵਾਲੇ ਨੇ, ਸਾਰੇ ਹੀ ਇਹਨਾਂ ਵੈਕੈਂਸੀਜ਼ ਦੇ ਵਿੱਚ ਅਪਲਾਈ ਕਰ ਸਕਦੇ ਆ। ਦੂਜੀ ਗੱਲ ਆਉਂਦੀ ਹੈ ਕਿ ਸਰ, ਐਗਜ਼ਾਮ ਸੈਂਟਰ ਕੀ ਬਣੂਗਾ? ਕਿਉਂਕਿ ਕਾਫੀ ਸਾਰੇ ਸਾਥੀ ਉੱਥੇ ਜਾਣਗੇ ਤੇ ਥੋੜ੍ਹੀ ਬਹੁਤ ਪ੍ਰੋਬਲਮ ਹੋਣੀ ਆ, ਫਿਰ ਵੀ ਉਹਨਾਂ ਦਾ ਥੋੜ੍ਹਾ ਜਿਹਾ ਕੰਸਰਨ ਹੁੰਦਾ ਆ ਕਿ ਸਰ, ਜੇਕਰ ਅਸੀਂ ਅਪਲਾਈ ਕਰ ਦਿੰਦੇ ਹਾਂ ਤਾਂ ਜਿਹੜਾ ਸਾਡਾ ਪੇਪਰ ਹੈਗਾ ਆ, ਉਹ ਕਿੱਥੇ ਹੋਊਗਾ? ਬਿਲਕੁਲ ਜੀ, ਪੇਪਰ ਤਾਂ ਤੁਹਾਡਾ ਰਾਜਸਥਾਨ ਵਿੱਚ ਹੀ ਹੋਊਗਾ। ਤੇ ਜਿਹੜੇ ਪੰਜਾਬ ਵਾਲੇ ਸਾਥੀ ਨੇ, ਜਿਹੜੇ ਤੁਹਾਡੇ ਪੰਜਾਬ ਦੇ ਨਾਲ ਜਿਹੜੇ ਜ਼ਿਲ੍ਹੇ ਲੱਗਦੇ ਆ ਨਾ ਰਾਜਸਥਾਨ ਵਾਲੇ, ਤੁਸੀਂ ਉਹਨਾਂ ਜ਼ਿਲ੍ਹਿਆਂ ਨੂੰ ਆਪਦਾ ਐਜ਼ ਐਗਜ਼ਾਮ ਸੈਂਟਰ ਭਰ ਸਕਦੇ ਹੋ। ਜੇਕਰ ਆ ਗਿਆ ਠੀਕ, ਜੇ ਦੂਰ ਆ ਗਿਆ ਤਾਂ ਵੀ ਕੋਈ ਗੱਲ ਨਹੀਂ। ਜੇ ਤੁਸੀਂ ਵਧੀਆ ਤਿਆਰੀ ਕਰਕੇ ਜਾਂਦੇ ਹੋ ਤੇ ਦੂਰ ਜਾਣ ਦੇ ਵਿੱਚ ਵੀ ਕੋਈ ਇੰਨੀ ਦਿੱਕਤ ਵਾਲੀ ਗੱਲ ਨਹੀਂ ਹੈਗੀ। ਸੋ ਬਿਲਕੁਲ ਜਿਹੜਾ ਐਗਜ਼ਾਮ ਸੈਂਟਰ ਬਣੇਗਾ, ਉਹ ਰਾਜਸਥਾਨ ਵਿੱਚ ਹੀ ਬਣੇਗਾ। ਆਨਲਾਈਨ ਅਪਲਾਈ ਕਰਨ ਦੇ ਲਈ ਤੁਹਾਨੂੰ RPSC ਦੀ ਜਿਹੜੀ ਵੈਬਸਾਈਟ ਹੈਗੀ ਆ ਜੀ, ਉੱਥੇ ਵਿਜ਼ਿਟ ਕਰਨਾ ਪੈਣਾ ਆ। ਜਿਹੜੀ ਵੀ ਰਜਿਸਟ੍ਰੇਸ਼ਨ ਹੈਗੀ ਆ, OTR ਹਨਾ, ਉਹ ਤੁਹਾਨੂੰ ਕਰਨੀ ਪੈਣੀ ਆ। ਇਸ ਤੋਂ ਬਾਅਦ ਤੁਸੀਂ ਇਹਨਾਂ ਵੈਕੈਂਸੀਜ਼ ਦੇ ਵਿੱਚ ਅਪਲਾਈ ਕਰ ਸਕਦੇ ਹੋ। ਜੇਕਰ ਤੁਸੀਂ ਕਹੋਗੇ ਤਾਂ ਮੇਰੇ ਦੁਆਰਾ ਇੱਕ ਡੈਮੋ ਵੀਡੀਓ ਵੀ ਬਣਾ ਦਿੱਤੀ ਜਾਊਗੀ, ਜਿਹਦੇ ਵਿੱਚ ਮੈਂ ਤੁਹਾਨੂੰ ਸਟੈਪ ਬਾਏ ਸਟੈਪ ਦੱਸ ਸਕਦਾ ਹਾਂ ਕਿ ਤੁਸੀਂ ਇਸ ਫਾਰਮ ਨੂੰ ਆਨਲਾਈਨ ਖੁਦ ਵਿਦਆਊਟ ਕੈਫੇ ਦੇ ਵਿਜ਼ਿਟ ਕੀਤੇ ਆਪਦੀ ਕੈਫੇ ਵਾਲੀ ਫੀਸ ਨੂੰ ਬਚਾ ਵੀ ਸਕਦੇ ਹੋ, ਜੇਕਰ ਤੁਸੀਂ ਮੇਰੀ ਵੀਡੀਓ ਨੂੰ ਦੇਖਦੇ ਹੋ। ਜੇਕਰ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਨ ਤੋਂ ਬਾਅਦ ਆਪਦੇ ਦੋਸਤਾਂ ਨਾਲ ਜਰੂਰ ਸ਼ੇਅਰ ਕਰਿਓ ਤੇ ਮੈਨੂੰ ਦਿਓ ਇਜਾਜ਼ਤ। Thank you so much for watching. God bless you all.